ਗੁਰੂ ਗੋਬਿੰਦ ਸਿੰਘ ਬੇਸਾਲਾ। ਤਰੋਂ ਤਰ੍ਹਾਂ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਲ, ਬੰਦੋ ਕਰ ਅਨੁਰਾਗ। ਏਕ ਓੰਕਾਰਾ ਸਤਿਗੁਰ ਤਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਵਿਨਾਸ਼ਨ ਸੋਏ। ਏਕ ਓੰਕਾਰਾ ਸਤਿਗੁਰ ਤਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਬਿਘਨ ਵਿਨਾਸ਼ਨ ਸੋਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕਰਤ ਲੜਾਈ ਇਮ ਤਹਾਂ, ਸਮਾਂ ਸੰਝ ਪਈ ਆਏ। ਟਹਿਰਨ ਗਏ ਸੰਧਾਰ ਤੁਰ, ਚੌਕੀ ਚੁਫੇਰ ਕਰਾਏ। ਕਰਤ ਲੜਾਈ ਇਮ ਤਹਾਂ, ਸਮਾਂ ਸੰਝ ਪਈ ਆਏ। ਟਹਿਰਨ ਗਏ ਸੰਧਾਰ ਤੁਰ, ਚੌਕੀ ਚੁਫੇਰ ਕਰਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਨਵਾਜੀ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਪੰਥ ਦਾ ਮਹਾਨ ਵਿਰਸਾ, ਮਹਾਨ ਇਤਿਹਾਸ ਆਪ ਸਭ Larivaar ਜੋ ਕਿ ਕਥਾ prachin panth Parkash Bhai rattan singh ji bhangu ਪੰਥ ਦੇ ਮਹਾਨ ਸ਼ਹੀਦ, ਮਹਾਨ ਵਿਦਵਾਨ, ਉਹਨਾਂ ਵੱਲੋਂ ਰਚਿਆ ਹੋਇਆ ਗ੍ਰੰਥ ਹੈ, ਉਸ ਦੀ Larivaar katha ਆਰੰਭ ਕਰ ਰਹੇ ਹੋ। ਅੱਜ ਦੇ ਦਿਨ ਦਾ ਪਾਵਨ ਇਤਿਹਾਸ, ਵੱਡੇ ਦੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਉਪਰੰਤ ਪੁਰਾਤਨ ਗ੍ਰੰਥਾਂ ਵਿੱਚ ਬਚਨ ਬੰਦ ਨੇ। ਕਹਿੰਦੇ ਜਦੋਂ ਬਾਬਾ ਅਜੀਤ ਸਿੰਘ ਸਾਹਿਬ ਮਹਾਰਾਜ ਜੀ, ਬਾਬਾ ਜੁਝਾਰ ਸਿੰਘ ਸਾਹਿਬ ਮਹਾਰਾਜ ਜੀ ਸ਼ਹੀਦ ਹੋ ਗਏ ਨਾ, ਸੂਰਮਤਾਈ ਨੂੰ ਮੰਨ ਲਿਆ ਉਹਨਾਂ ਨੇ, ਉਸ ਤੋਂ ਬਾਅਦ ਉਹਨਾਂ ਦਾ ਸਰੀਰ ਅਲੋਪ ਹੋ ਗਿਆ। ਕਿਉਂਕਿ ਜੇ ਉਹਨਾਂ ਦਾ ਸਰੀਰ ਉੱਥੇ ਹੀ ਹੁੰਦਾ ਨਾ, ਤਾਂ ਫਿਰ ਜਿਹੜੇ ਤੁਰਕ ਸੀ ਉਹਨਾਂ ਨੇ ਸਰੀਰ ਦੀ ਬੇਅਦਬੀ ਕਰਨੀ ਸੀ, ਇਸ ਲਈ ਉਹਨਾਂ ਦਾ ਸਰੀਰ ਅਲੋਪ ਹੋ ਗਿਆ। ਤੇ ਅੱਜ ਦੇ ਦਿਨ ਬੀਬੀ ਹਰਸ਼ਰਨ ਕੌਰ, ਜੋ ਕਿ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਹਿਰਦੇ ਨੂੰ ਨਿਵਾਜਦਿਆਂ ਹੋਇਆ ਅਰਦਾਸ ਬੇਨਤੀ ਕਰਕੇ ਫਿਰ ਵੱਡੇ ਦੋ ਸਾਹਿਬਜ਼ਾਦਿਆਂ ਦੇ ਜਿਹੜੇ ਦੇਹ ਸੀ, ਇਹਦਾ ਅੱਜ ਸੰਸਕਾਰ ਕਰਦੇ ਨੇ। ਤੇ ਸੰਸਕਾਰ ਕਰਨ ਤੋਂ ਉਪਰੰਤ ਜਦੋਂ ਤੁਰਕਾਂ ਨੂੰ ਅੱਗ ਦਿਖੀ ਨਾ, ਚਿਖਾ ਦਿਸੀ, ਤਾਂ ਤੁਰਕ ਆ ਗਏ ਤੇ ਇਹਨਾਂ ਨੇ ਬੀਬੀ ਹਰਸ਼ਰਨ ਕੌਰ ਜੀ ਨੂੰ ਚੁੱਕ ਕੇ ਉਸੇ ਚਿਖਾ ਵਿੱਚ ਪਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਇਹੋ ਜਿਹੇ ਮਹਾਨ ਵਿਰਸੇ ਦੇ ਅਸੀਂ ਵਾਰਸ ਹਾਂ। ਜਿਹੜਾ ਕੱਲਾ ਖਾਲਸਾ ਪੰਥ ਹੈ ਕਿ ਸਾਡੀ ਜਿਹੜੀ ਬੀਬੀਆਂ ਨੇ, ਇਹ ਵੀ ਮਹਾਨ ਸ਼ਹੀਦ ਹੋਏ ਨੇ। ਮਾਈ ਭਾਗੋ ਵਰਗੀਆਂ ਹੋਰ ਕਈ ਬੀਬੀਆਂ ਸਾਡੇ ਇਤਿਹਾਸ ਵਿੱਚ ਨੇ, ਜਿਨ੍ਹਾਂ ਦੀ ਅੱਜ ਸਾਡੀ ਧੀਆਂ ਭੈਣਾਂ ਵਾਰਸਾਂ ਨੇ। ਲੇਕਿਨ ਅਸੀਂ ਆਪਣੇ ਵਾਰਸ ਨੂੰ, ਆਪਣੇ ਵਿਰਸੇ ਨੂੰ ਕਿਧਰੇ ਸਾਂਭਿਆ ਨਹੀਂ। ਜਿਹੜਾ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਵੱਲੋਂ ਸਜਾਇਆ ਹੋਇਆ ਪੰਥ ਸੀ ਨਾ, ਗੁਰੂ ਪਿਆਰਿਓ, ਹਰ ਧਰਮ ਵਿੱਚ ਜਿਹੜੀ ਬੀਬੀ ਹੈ ਤੇ ਜਿਹੜਾ ਮਰਦ ਹੈ, ਦੋਵਾਂ ਵਾਸਤੇ ਵੱਖ-ਵੱਖ ਮਰਿਆਦਾ ਹੈ। ਲੇਕਿਨ ਕੇਵਲ ਤੇ ਕੇਵਲ ਜਿਹੜਾ ਖਾਲਸਾ ਪੰਥ ਹੈ, ਇਸ ਵਿੱਚ ਦੋਵਾਂ ਨੂੰ ਬਰਾਬਰ ਸਮਝਿਆ ਗਿਆ। ਜਿਹੜੀ ਦਸਤਾਰ, ਜਿਹੜਾ ਦਮਾਲਾ ਸਾਹਿਬ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਸਿੰਘ ਨੂੰ ਦਿੱਤਾ, ਉਹੀ ਦਸਤਾਰ ਸਿੰਘਣੀ ਨੂੰ ਵੀ ਦਿੱਤੀ। ਜਿਹੜਾ ਬਾਣਾ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਸਿੰਘ ਨੂੰ ਦਿੱਤਾ, ਉਹੀ ਬਾਣਾ ਸਿੰਘਣੀ ਨੂੰ ਦਿੱਤਾ। ਖਾਲਸੇ ਨੂੰ, ਸਿੰਘ ਨੂੰ ਮਹਾਰਾਜ ਜੀ ਨੇ ਹੁਕਮ ਕੀਤੇ ਕਿ ਤੁਸੀਂ ਘੋੜਸਵਾਰੀ ਕਰਨੀ ਹੈ, ਸ਼ਸਤਰਧਾਰੀ ਹੋਣਾ ਹੈ। ਉਹੀ ਹੁਕਮ ਬੀਬੀ ਲਈ ਵੀ ਕੀਤਾ। ਲੇਕਿਨ ਅੱਜ ਅਸੀਂ ਆਪ ਹੀ ਆਪਣੇ ਵਿਰਸੇ ਤੋਂ ਵੱਖ ਹੋ ਰਹੇ ਹਾਂ ਤੇ ਫਿਰ ਬਾਅਦ ਵਿੱਚ ਕਹਿਣਾ ਕਿ ਸਾਡੇ ਨਾਲ ਗਲਤ ਹੋ ਰਿਹਾ, ਡਿਸਕ੍ਰਿਮੀਨੇਟ ਕੀਤਾ ਜਾ ਰਿਹਾ ਹੈ। ਇਸ ਚੀਜ਼ ਤੇ ਸਾਨੂੰ ਆਪ ਸੋਚਣ ਦੀ ਲੋੜ ਹੈ। ਜੱਗ ਵਿੱਚ ਕਈ ਪੀਰ ਪੈਗੰਬਰ ਹੋਏ ਨੇ, ਲੇਕਿਨ ਕਿਸੇ ਨੇ ਆਪਣੇ ਚੇਲਿਆਂ ਨੂੰ ਆਪਣੇ ਵਰਗਾ ਸਰੂਪ ਨਹੀਂ ਦਿੱਤਾ। ਕੇਵਲ ਤੇ ਕੇਵਲ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਆਪ ਘੋੜਸਵਾਰੀ ਕਰਦੇ ਸੀ, ਆਪ ਸ਼ਸਤਰਧਾਰੀ ਸੀ। ਉਹਨਾਂ ਨੇ ਕੇਵਲ ਆਪਣੇ ਖਾਲਸੇ ਨੂੰ ਜਿਹੜੇ ਇਹ ਸਾਰੇ ਹੁਕਮ, ਆਪਣਾ ਬਾਣਾ, ਆਪਣੀ ਰਹਿਣੀ ਸਹਿਣੀ ਸੌਂਪ ਦਿੱਤੀ। ਆਓ ਇਕੱਤਰ ਹੋ ਕੇ ਅੱਜ ਇਹ ਠਾਣ ਕੇ ਚੱਲੀਏ ਕਿ ਮੇਰਾ ਰੁੱਸਿਆ ਨਾ ਕਲਗੀਆਂ ਵਾਲਾ, ਭਾਵੇਂ ਜੱਗ ਸਾਰਾ ਰੁੱਸ ਜਾਵੇ, ਤੇ ਇਸ ਮਰਿਆਦਾ ਨੂੰ ਆਪਣੇ ਜੀਵਨ ਵਿੱਚ ਅਪਣਾਈਏ। ਤੇ ਆਓ ਹੁਣ ਜਿਹੜੀ Larivaar katha ਆਰੰਭ ਹੋਈ ਹੈ, ਉਹਦੀ ਅੱਗੇ ਸ਼ੁਰੂਆਤ ਕਰੀਏ।
ਦੋਹਰਾ। ਕਰਤ ਲੜਾਈ ਇਮ ਤਹਾਂ, ਸਮਾਂ ਸੰਝ ਪਈ ਆਏ।
ਧੰਨ ਬਾਬਾ ਅਜੀਤ ਸਿੰਘ ਸਾਹਿਬ ਮਹਾਰਾਜ ਜੀ, ਬਾਬਾ ਜੁਝਾਰ ਸਿੰਘ ਸਾਹਿਬ ਮਹਾਰਾਜ ਜੀ, ਹੁਣ ਤੱਕ ਆਪ ਜੀ ਨੇ ਇਤਿਹਾਸ ਸ਼ਰਵਣ ਕੀਤਾ ਹੈ ਕਿ ਕਿਵੇਂ ਉਹ ਜੰਗ ਰਣ ਤੱਤੇ ਮੈਦਾਨ ਵਿੱਚ ਸ਼ਹੀਦ ਹੋਏ ਨੇ। ਤੇ ਹੁਣ ਭਾਈ ਰਤਨ ਸਿੰਘ ਭੰਗੂ ਜੀ ਅੱਗੇ ਇਤਿਹਾਸ ਲਿਖ ਰਹੇ ਨੇ। ਕਹਿੰਦੇ ਕਿ ਦੋਵੇਂ ਵੱਡੇ ਭਰਾਵਾਂ ਨੇ, ਜਿਹੜੇ ਦੋ ਭਰਾ ਸੀ ਨਾ, ਇਹਨਾਂ ਨੇ ਬੜਾ ਗਹਿ ਗੱਜ ਦਾ ਯੁੱਧ ਕੀਤਾ ਕਿ ਹੁਣ ਸੰਧਿਆ ਵੇਲੇ ਦਾ ਸਮਾਂ ਹੋ ਗਿਆ ਹੈ।
ਟਹਿਰਨ ਗਏ ਸੰਧਾਲ ਤੁਰ, ਚੌਕੀ ਚੁਫੇਰ ਕਰਾਏ।
ਤੇ ਪੁਰਾਤਨ ਸਮੇਂ ਦੀ ਮਰਿਆਦਾ ਸੀ ਕਿ ਜਦੋਂ ਸੂਰਜ ਢਲ ਜਾਵੇ ਨਾ, ਡੁੱਬ ਜਾਵੇ, ਤੇ ਉਸ ਸਮੇਂ ਜੰਗ ਨੂੰ ਸ਼ਾਂਤ ਕਰ ਦਿੱਤਾ ਜਾਂਦਾ ਸੀ। ਤੇ ਕਹਿੰਦੇ ਹੁਣ ਸੰਧਿਆ ਵੇਲੇ ਦਾ ਸਮਾਂ ਹੋਇਆ ਹੈ ਤੇ ਜਿਹੜੇ ਤੁਰਕ ਨੇ ਇਹ ਗੜ੍ਹੀ ਤੋਂ ਦੂਰ ਜਾ ਕੇ ਡੇਰੇ ਲਗਾ ਕੇ ਗੜ੍ਹੀ ਨੂੰ ਘੇਰ ਕੇ ਬਹਿ ਗਏ ਨੇ।
ਚੌਪਈ। ਬਹੁ ਚੁਕਸਾਈ ਚੁਫੇਰੇ ਕਰ ਗਏ।
ਕਹਿੰਦੇ ਚਾਰੇ ਪਾਸਿਆਂ ਤੋਂ ਇਹਨਾਂ ਨੇ ਬੜਾ ਭਿਆਨਕ ਘੇਰਾ ਕੀਤਾ ਹੈ।
ਮਾਨੁਖਨ ਸੰਗ ਮਾਨੁਖ ਖੜਵਏ।
ਇੱਕ ਬੰਦੇ ਨਾਲ ਦੂਜੇ ਬੰਦੇ ਨੂੰ ਜੋੜ ਕੇ, ਜਿਵੇਂ ਕੰਧ ਹੁੰਦੀ ਹੈ, ਦੀਵਾਰ ਹੁੰਦੀ ਹੈ, ਇਸ ਤਰੀਕੇ ਦੇ ਨਾਲ ਬੰਦਿਆਂ ਨੂੰ ਨਾਲ ਜੋੜ ਜੋੜ ਕੇ ਇਹਨਾਂ ਨੇ ਖੜੇ ਕਰਕੇ ਗੜ੍ਹੀ ਦੇ ਚਾਰੋਂ ਪਾਸੇ ਕੰਧ ਬਣਾਈ ਹੈ।
ਔਰਨ ਕੇ ਡਿਗ ਘੋਰ ਖੜਵਏ।
ਤੇ ਉਸ ਕੰਧ ਦੀ ਤਰ੍ਹਾਂ ਕਈ ਸੈਂਕੜਿਆਂ ਹੀ ਕੰਧਾਂ ਉੱਤੇ ਖੜੀ ਕਰ ਦਿੱਤੀਆਂ। 10 ਲੱਖ ਦੀ ਫੌਜ ਨੇ ਇਹੋ ਜਿਹਾ ਭਿਆਨਕ ਘੇਰਾ ਪਾਇਆ ਹੈ।
ਤਿਨ ਮਧ ਰਾਤ ਕੋ ਲਖਨ ਨਾ ਪਏ।
ਕਹਿੰਦੇ ਇਹੋ ਜਿਹਾ ਭਿਆਨਕ ਘੇਰਾ ਸੀਗਾ ਕਿ ਜੇ ਕੋਈ ਪਰਿੰਦਾ ਚਾਹਵੇ ਤਾਂ ਵੀ ਉੱਥੋਂ ਨਹੀਂ ਨਿਕਲ ਸਕਦਾ ਸੀ।
ਇਕ ਕਹੇ ਗੁਰ ਰਹੋਗੇ ਨਾਹੀ।
ਤੇ ਉਹਨਾਂ ਵਿੱਚੋਂ ਜਿਹੜੀ ਤੁਰਕਾਂ ਦੀ ਫੌਜ ਹੈ, ਕੁਝ ਕੁ ਜਿਹੜੇ ਫੌਜ ਸੀ ਜਿਨ੍ਹਾਂ ਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਰਨ ਤਤੇ ਮੈਦਾਨ ਵਿੱਚ ਦੇਖਿਆ ਸੀ, ਉਹ ਕਹਿਣ ਲੱਗੇ ਕਿ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਇਹ ਘੇਰਾ ਨਹੀਂ ਰੋਕ ਸਕਦਾ।
ਕੋਇ ਫਿਰ ਕਹੇ ਕਿਮ ਜਾਉ ਉਡਾਹੀ।
ਤੇ ਉਹਦੇ ਦੂਜੇ ਸਾਥੀ ਪੁੱਛਣ ਲੱਗੇ ਕਿ ਉਹ ਇੱਥੋਂ ਕਿਸ ਤਰ੍ਹਾਂ ਨਿਕਲ ਕੇ ਜਾਵਣਗੇ, ਕਿਧਰੋਂ ਉੱਡ ਕੇ ਜਾਵੇਗਾ ਗੁਰੂ ਗੋਬਿੰਦ ਸਿੰਘ? ਇੰਜ ਉਹ ਆਪਣੇ ਸਾਥੀ ਨੂੰ ਸਵਾਲ ਕਰਦੇ ਨੇ।
ਚਾਰ ਕੁੰਡ ਉਸ ਪਰਨੇ ਮਾਰੇ।
ਕਹਿੰਦੇ ਚਾਰੋਂ ਪਾਸਿਆਂ ਤੋਂ ਇੰਨਾ ਭਿਆਨਕ ਘੇਰਾ ਹੈ, ਜੇ ਗੁਰੂ ਗੋਬਿੰਦ ਸਿੰਘ ਚਾਹਵੇ ਤਾਂ ਵੀ ਇਸ ਘੇਰੇ ਤੋਂ ਲੰਘ ਨਹੀਂ ਸਕਦਾ।
ਲੱਖ ਲੋਕ ਉਸ ਪਏ ਦੁਆਰੇ।
ਤਾਂ ਉਹਦਾ ਸਾਥੀ ਜਵਾਬ ਦਿੰਦਾ ਹੈ, ਕਹਿੰਦਾ ਕਿ ਤਿੰਨਾਂ ਲੋਕਾਂ ਦੀ ਸ਼ਕਤੀਆਂ, ਤਿੰਨਾਂ ਲੋਕਾਂ ਦੀ ਫੌਜ ਵੀ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾ ਲਵੇ ਨਾ, ਤਾਂ ਵੀ ਉਹ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਕੈਦ ਨਹੀਂ ਕਰ ਸਕਦੇ।
ਕੋਇ ਲਾਏ ਫੰਗ ਕਿਤ ਜਾਏ ਉਡਾਹੀ।
ਉਹ ਕਹਿਣ ਲੱਗਾ ਕਿ ਕਲਗੀਧਰ ਪਿਤਾ ਜੀ ਜੇ ਚਾਹਣ ਨਾ ਤੇ ਉਹ ਅਸਮਾਨ ਵਿੱਚ ਉੱਡ ਕੇ ਵੀ ਇਸ ਘੇਰੇ ਨੂੰ ਪਿੰਨ ਸਕਦੇ ਨੇ, ਤੇ ਜੇ ਚਾਹਣ ਤੇ ਧਰਤੀ ਨੂੰ ਫਾੜ ਕੇ ਵੀ ਇਸ ਘੇਰੇ ਤੋਂ ਲੰਘ ਸਕਦੇ ਨੇ।
ਉਸ ਜ਼ਮੀਨ ਮਧ ਬੱਜਰਤ ਨਾ ਜਾਹੀ।
ਤੇ ਉਹਦੇ ਸਾਥੀ ਕਹਿਣ ਲੱਗੇ ਕਿ ਇਹ ਕਿਵੇਂ ਹੋ ਸਕਦਾ ਹੈ, ਚਲੋ ਵੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਹੁਣ ਕੀ ਕਰੇਗਾ।
ਠੀਕ ਬਾਤ ਗੁਰ ਔਖੀ ਬਣੀ।
ਕਹਿੰਦੇ ਹੁਣ ਗੁਰੂ ਤੇ ਬੜਾ ਔਖਾ ਸਮਾਂ ਆ ਗਿਆ ਹੈ, ਦੇਖਦੇ ਹੋ ਇੱਥੇ ਕੀ ਰਣਨੀਤੀ ਵਰਤਾਵੇਗਾ।
ਉਤੀ ਬਾਤ ਜਿਮ ਲੋਕਨ ਗਿਨੀ।
ਕਹਿੰਦੇ ਦੇਖਾਂਗੇ ਹੁਣ ਪੂਰਾ ਲੋਕ ਦੇਖ ਰਿਹਾ ਹੈ ਕਿ ਕਿਵੇਂ 10 ਲੱਖ ਦੇ ਘੇਰੇ ਨੂੰ ਗੁਰੂ ਇਹਨਾਂ ਦਾ ਜਿਹੜਾ ਹਿੰਦੇ ਪੀਰ ਹੈ, ਇਹ ਕਿਵੇਂ ਇਸ ਘੇਰੇ ਨੂੰ ਪਿੰਨ ਕੇ ਅੱਗੇ ਨੂੰ ਵਧੇਗਾ।
ਤੂੰ ਸਤਿਗੁਰੂ ਕੁਛ ਸੂਝੇ ਨਾਹੀ।
ਕਹਿੰਦੇ ਹੁਣ ਕਲਗੀਧਰ ਪਿਤਾ ਨੂੰ ਕੁਝ ਸੂਝਣਾ ਨਹੀਂ ਹੈ, ਉਹਨੂੰ ਕੁਝ ਸੋਚ ਨਹੀਂ ਸਕੇਗਾ, ਇੰਨਾ ਭਿਆਨਕ ਭਾਰ ਕਿਹੜਾ ਹੈ।
ਰਹੀ ਨਾ ਫੌਜ ਕੁਛ ਡਰਨੇ ਵਾਹੀ।
ਉਹਦੇ ਨਾਲ ਹੁਣ ਕੋਈ ਫੌਜ ਵੀ ਨਹੀਂ ਰਹੀ ਜਿਹੜੀ ਅੱਗੇ ਜੰਗ ਕਰੇਗੀ।
ਸਾਹਿਬਜ਼ਾਦਨ ਸ਼ਹੀਦੀ ਪਾਈ।
ਗੁਰੂ ਦੇ ਲਖਤੇ ਜਿਗਰ ਵੱਡੇ ਦੋ ਸਾਹਿਬਜ਼ਾਦੇ ਰਨ ਤਤੇ ਮੈਦਾਨ ਵਿੱਚ ਹੁਣ ਸ਼ਹੀਦ ਹੋ ਗਏ ਨੇ।
ਬਹੁ ਸਤਿਗੁਰ ਇਮ ਭਈ ਸੁਚਾਈ।
ਇਹੋ ਜਿਹਾ ਭਿਆਨਕ ਸਮਾਂ ਹੁਣ ਗੁਰੂ ਤੇ ਆਇਆ ਹੈ ਤੇ ਦੇਖਦੇ ਹਾਂ ਹੁਣ ਕਿ ਗੁਰੂ ਕਿਹੜੀ ਰਣਨੀਤੀ ਵਰਤਾਵੇਗਾ।
ਦੋਹਰਾ। ਤੋ ਸ੍ਰੀ ਸਤਿਗੁਰੂ ਸੋਚਿਓ ਹਮ ਸੁਤ ਦੀਨੋ ਸੌਂਪ ਥਾਏ।
ਹੁਣ ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਜੀ ਅੰਦਰ ਦਾ ਸੀਨ ਦਰਜ ਕਰਦੇ ਨੇ। ਕਹਿੰਦੇ ਅੰਦਰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਇਕੱਤਰ ਹੋ ਕੇ ਵਿਰਾਜ ਕੇ ਅਕਾਲ ਪੁਰਖ ਪਰਮੇਸ਼ਰ ਨੂੰ ਸਿਜਦਾ ਕਰਦਿਆਂ ਹੋਇਆ ਸੋਚ ਰਹੇ ਨੇ ਕਿ ਮੇਰੇ ਪੁੱਤਰਾਂ ਨੇ ਬੜਾ ਮਹਾਨ ਜੰਗ ਕੀਤਾ।
ਹਮ ਦੂਜੇ ਬਚਤੇ ਨਹਿ, ਕਿਸੇ ਕੁਛ ਹੋਵਕ ਪੁਨੇ ਰਜਾਏ।
ਕਹਿੰਦੇ ਹੁਣ ਜਿਹੜੇ ਮੇਰੇ ਪੁੱਤਰ ਬਚੇ ਨੇ ਨਾ, ਖਾਲਸੇ ਨੂੰ ਸੰਬੋਧਿਤ ਹੋ ਕੇ ਮਹਾਰਾਜ ਬਚਨ ਕਹਿ ਰਹੇ ਨੇ, ਕਹਿੰਦੇ ਜਿਹੜਾ ਮੇਰਾ ਹੁਣ ਪੁੱਤਰ ਬਚਿਆ ਹੈ, ਇਹਨੇ ਹੁਣ ਕੱਲ ਜੀਵਤ ਨਹੀਂ ਰਹਿਣਾ।
ਚੌਪਈ। ਪਰ ਭਲੀ ਪਈ ਸਿਰ ਤੁਰਕੇ ਲਾਏ।
ਕਹਿੰਦੇ ਜਿਵੇਂ ਮੇਰੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਸਿਰ ਹੈ ਨਾ, ਉਹ ਤੁਰਕਾਂ ਦੇ ਸਿਰ ਤੇ ਪਿਆ। ਭਾਵ ਜਿਵੇਂ ਕੋਈ ਬੰਦਾ ਕਿਸੇ ਦਾ ਮਰਡਰ ਕਰ ਦੇਵੇ, ਕਿਸੇ ਨੂੰ ਮਾਰ ਦੇਵੇ, ਤੇ ਉਹਦਾ ਇਲਜ਼ਾਮ ਜਿਹੜਾ ਹੈ ਨਾ ਉਹ ਬੰਦੇ ਦੇ ਸਿਰ ਆ ਜਾਂਦਾ ਹੈ। ਇਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਮੇਰੇ ਪਿਤਾ ਦੇ ਜਿਹੜਾ ਸਿਰ ਦਾ ਭਾਰ ਸੀ ਨਾ, ਉਹਨਾਂ ਤੁਰਕਾਂ ਦੇ ਸਿਰ ਤੇ ਆਇਆ ਹੈ, ਤੇ ਹੁਣ ਮੇਰੇ ਵੱਡੇ ਦੋ ਪੁੱਤਰਾਂ ਦਾ ਭਾਰ ਵੀ ਇਹਨਾਂ ਦੇ ਸਿਰ ਤੇ ਆਇਆ ਹੈ।
ਬਚਨ ਪੂਰਨ ਹਮ ਬਡੀਰਨ ਪਾਈ।
ਕਹਿੰਦੇ ਜਿਵੇਂ ਵੱਡ ਵਡੇਰਿਆਂ ਨੇ ਬਚਨ ਕੀਤੇ ਸੀ, ਉਹ ਬਚਨ ਮੇਰੇ ਵੱਡੇ ਪੁੱਤਰਾਂ ਨੇ ਨਿਭਾਇਆ ਹੈ। ਰਨ ਤਤੇ ਮੈਦਾਨ ਵਿੱਚ ਸੂਰਮਤਾਈ ਮਾਨੀ ਹੈ।
ਅਬ ਹਮ ਖਾਲਸੇ ਦਿਓ ਗੁਰਾਈ।
ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਹੁਣ ਅਸੀਂ ਖਾਲਸੇ ਨੂੰ ਗੁਰਿਆਈ ਦੇਵਾਂਗੇ। ਗੁਰੂ ਪਿਆਰੋ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਬਾਅਦ ਵਿੱਚ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਦਿੱਤੀ। ਪੁਰਾਤਨ ਪੁਸਤਕਾਂ ਜਾਂ ਪੁਰਾਤਨ ਗ੍ਰੰਥ ਪੜ੍ਹੀਏ ਨਾ, ਤੇ ਦੋਵਾਂ ਨੂੰ ਮਾਨਤਾ ਹੈ, ਗੁਰੂ ਗ੍ਰੰਥ ਤੇ ਗੁਰੂ ਪੰਥ। ਹੁਣ ਇੱਥੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਪੰਥ ਨੂੰ ਗੁਰਿਆਈ ਦੇ ਰਹੇ ਨੇ।
ਦਏ ਟੀਕੋ ਖਾਲਸੇ ਲਾਈ।
ਹੁਣ ਜਿਹੜਾ ਗੁਰਿਆਈ ਦਾ ਟੀਕਾ ਹੈ ਨਾ, ਉਹ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਖਾਲਸੇ ਪੰਥ ਨੂੰ ਦੇਵਣਗੇ।
ਜਹ ਸਤਿਗੁਰੂ ਥੇ ਬੈਠੇ ਆਪ।
ਜਿਸ ਸਥਾਨ ਤੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਆਪ ਵਿਰਾਜੇ ਸੀ ਨਾ,
ਸੰਤ ਸਿੰਘ ਬੈਠਿਆ ਥਾਪ।
ਉੱਥੇ ਭਾਈ ਸਾਹਿਬ ਭਾਈ ਸੰਤ ਸਿੰਘ ਜੀ ਨੂੰ ਵਿਰਾਜਿਆ ਹੈ। ਗੁਰੂ ਪਿਆਰਿਓ, ਇਤਿਹਾਸ ਵਿੱਚ ਦੋ ਦੇ ਨਾਮ ਦਰਜ ਨੇ, ਭਾਈ ਸੰਗਤ ਸਿੰਘ ਜੀ ਤੇ ਭਾਈ ਸੰਤ ਸਿੰਘ ਜੀ। ਲੇਕਿਨ ਜਿਹੜੇ ਦੋਵਾਂ ਦੇ ਨਾਮ ਦਰਜ ਕਰਨ ਵਾਲੇ ਨੇ ਨਾ, ਤਕਰੀਬਨ ਸਾਰੇ ਹੀ ਜਾਤਾਂ ਦਾ ਵਰਣਨ ਕਰਦੇ ਨੇ। ਕਹਿੰਦੇ ਭਾਈ ਸੰਗਤ ਸਿੰਘ ਜੀ ਜਿਹੜੇ ਰੰਗਰੇਟੇ ਸੀ ਤੇ ਭਾਈ ਸੰਤ ਸਿੰਘ ਜੀ ਦੂਜੇ ਜਾਤ ਦੇ ਸੀ, ਤਾਂ ਕਰਕੇ ਉਹਨਾਂ ਨੂੰ ਗੁਰਿਆਈ ਮਿਲੀ। ਲੇਕਿਨ ਸਿੱਖ ਪੰਥ ਦੇ ਮਹਾਨ ਵਿਦਵਾਨ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਬੜਾ ਸੋਹਣਾ ਬਚਨ ਲਿਖਦੇ ਨੇ, ਕਹਿੰਦੇ ਗੁਰਿਆਈ ਭਾਵੇਂ ਕਿਸੇ ਨੂੰ ਵੀ ਮਿਲੀ ਹੋਵੇ, ਹਾਏ ਦੋ ਖਾਲਸੇ ਹੀ ਸਨ। ਧੰਨ ਗੁਰੂ ਕਲਗੀਧਰ ਪਿਤਾ ਜੀ ਬਾਣੀ ਤੇ ਕਹਿੰਦੇ ਨੇ ਨਾ, ਹਰ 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 ਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਏ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਕਿ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ, ਜਿਹੜਾ ਤੇ ਉਹਦਾ ਭਗਤ ਹੈ ਨਾ, ਇਹਨਾਂ ਦੋਵਾਂ ਦੇ ਵਿੱਚ ਕੋਈ ਫਰਕ ਨਹੀਂ। ਜਿਵੇਂ ਦਰਿਆ ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ, ਜਿਵੇਂ ਦਰਿਆ ਦੇ ਵਿੱਚੋਂ ਕੋਈ ਲਹਿਰ ਨਿਕਲਦੀ ਹੈ ਨਾ, ਤੇ ਉਹ ਲਹਿਰ ਵਾਪਸ ਦਰਿਆ ਦੇ ਵਿੱਚ ਹੀ ਸਮਾ ਜਾਂਦੀ ਹੈ। ਇਵੇਂ ਜਿਹੜਾ ਭਗਤ ਹੈ, ਉਹ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਸਮਾਉਂਦਾ ਹੈ। ਤੇ ਇਹ ਗੱਲ ਕਵੀਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਗੁਰਿਆਈ ਕਿਸੇ ਨੂੰ ਵੀ ਮਿਲੀ ਹੋਵੇ, ਹੈ ਦੋਏ ਖਾਲਸੇ ਹੀ ਸਨ, ਮਹਾਰਾਜ ਜੀ ਨੇ ਗੁਰਿਆਈ ਖਾਲਸੇ ਨੂੰ ਦਿੱਤੀ ਹੈ।
ਪਗੜੀ ਆਪਣੀ ਸੀਸ ਸਵਾਈ।
ਲੇਕਿਨ ਜਿਹੜਾ ਭਾਈ ਰਤਨ ਸਿੰਘ ਜੀ ਭੰਗੂ ਦਾ ਗ੍ਰੰਥ ਹੈ, ਇੱਥੇ ਭਾਈ ਸਾਹਿਬ ਭਾਈ ਸੰਤ ਸਿੰਘ ਜੀ ਦਾ ਨਾਮ ਦਰਜ ਹੈ। ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਜੀ ਨੇ ਆਪਣੀ ਪਗੜੀ ਜਿਹੜੀ ਹੈ ਨਾ, ਉਹ ਭਾਈ ਸੰਤ ਸਿੰਘ ਜੀ ਨੂੰ ਬਖਸ਼ੀ ਹੈ।
ਸੰਤ ਸਿੰਘ ਸਿਰ ਆਪ ਸੁਧਾਰੀ।
ਤੇ ਆਪ ਉਹਨਾਂ ਦੇ ਸਿਰ ਤੇ ਜਿਹੜੀ ਆਪਣੀ ਦਸਤਾਰ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਸਜਾਈ ਹੈ।
ਨਿਜ ਕਲਗੀ ਸਿਰ ਦਈ ਲਗਾਈ।
ਤੇ ਜਿਹੜੀ ਆਪਣੀ ਕਲਗੀ ਸੀ ਨਾ, ਉਹ ਭਾਈ ਸੰਤ ਸਿੰਘ ਜੀ ਦੇ ਹੁਣ ਚਿਹਰੇ ਤੇ ਸੁਸ਼ੋਭਿਤ ਕੀਤੀ ਹੈ, ਸਜਾਈ ਹੈ।
ਦਈ ਪੁਸ਼ਾਕ ਆਪਣੀ ਪਹਿਰਾਏ।
ਤੇ ਆਪਣੀ ਸ਼ਾਹੀ ਪੁਸ਼ਾਕ ਹੁਣ ਭਾਈ ਸੰਤ ਸਿੰਘ ਜੀ ਨੂੰ ਧੰਨ ਗੁਰੂ ਕਲਗੀਧਰ ਸਾਹਿਬ ਪਿਤਾ ਜੀ ਨੇ ਪਹਿਨਾਈ ਹੈ।
ਗੁਰੂ ਧੋਰ ਸਿੰਘ ਰਖ ਬਹਾਇਓ।
ਹੋਰ ਪੰਜ ਸਿੰਘਾਂ ਨੂੰ ਇਕੱਤਰ ਕਰਕੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਆਪਣੇ ਸਥਾਨ ਤੇ ਬਿਠਾਇਆ ਹੈ।
ਗੁਰੂ ਨਾਨਕ ਜਿਮ ਅੰਗਦ ਟਿਕਾਇਓ।
ਭਾਈ ਰਤਨ ਸਿੰਘ ਭੰਗੂ ਜੀ ਬੜਾ ਸੋਹਣਾ ਬਚਨ ਲਿਖਦੇ ਨੇ, ਕਹਿੰਦੇ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦਿੱਤੀ ਸੀ ਨਾ, ਇਵੇਂ ਹੀ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਹੁਣ ਆਪਣੇ ਖਾਲਸੇ ਨੂੰ ਜਿਹੜਾ ਗੁਰਿਆਈ ਦੇ ਰਹੇ ਨੇ।
ਸਦ ਖਾਲਸੇ ਕਨਸ ਕਰਵਾਈ।
ਕਨਸ ਭਾਵ ਡੰਡੋਤ ਕਰਾਉਣਾ, ਕਿ ਖਾਲਸੇ ਨੂੰ ਹੁਣ ਜਿਹੜਾ ਬਾਕੀ ਖਾਲਸਾ ਸੀ ਨਾ, ਜਿਹੜੀ ਥੋੜੀ ਬਹੁਤ ਫੌਜ ਬਚੀ ਸੀ, ਉਹਨੂੰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਬੁਲਾਇਆ ਹੈ ਤੇ ਇਹਨਾਂ ਪੰਜਾਂ ਨੂੰ ਨਮਸਕਾਰ ਕਰਾਈ ਹੈ, ਡੰਡੋਤ ਕਰਾਈ ਹੈ।
ਸਤਿਗੁਰੂ ਸਿੰਘਨ ਦਈ ਪਾਤਸ਼ਾਹੀ।
ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਵਤਾਰ ਪੁਰਬ ਦੀ ਕਥਾ ਵੇਲੇ ਦਾਸ ਨੇ ਬੇਨਤੀ ਕੀਤੀ ਸੀ ਕਿ ਗ੍ਰੰਥ ਕਿਉਂ ਰਚਨਾ ਪਿਆ। ਅੰਗਰੇਜ਼ਾਂ ਦਾ ਜਿਹੜਾ ਮੁਖੀ ਸੀ ਕੈਪਟਨ ਮਰੀ, ਉਹਨੇ ਪੁੱਛਿਆ ਕਿ ਤੁਹਾਨੂੰ ਰਾਜ ਭਾਗ ਕਿਸਨੇ ਦਿੱਤਾ ਹੈ? ਤੇ ਹੁਣ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਜਵਾਬ ਦੇ ਰਹੇ ਨੇ ਕਿ ਸਾਨੂੰ ਰਾਜ ਭਾਗ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ Chamkaur sahib di garri ਵਿੱਚ ਦਿੱਤਾ ਹੈ।
ਸੰਤ ਸਿੰਘ ਇਮ ਕਹਿਓ ਸਮਝਾਈ।
ਤਾਂ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਭਾਈ ਸੰਤ ਸਿੰਘ ਜੀ ਨੂੰ ਇਹ ਸਮਝਾਉਣਾ ਕੀਤਾ।
ਹੋਏ ਸ਼ਹੀਦ ਮਤ ਫੜਿਓ ਜਾਈ।
ਭਾਈ ਸੰਤ ਸਿੰਘ ਜੀ, ਕੱਲ ਤੁਰਕਾਂ ਦੀ ਫੌਜ ਨੇ ਬੜਾ ਹੱਲਾ ਕਰਨਾ ਹੈ, ਤੁਸੀਂ ਇਹਨਾਂ ਦੇ ਹੱਥ ਜਿਉਂਦੇ ਨਾ ਆਉਣਾ, ਸ਼ਹੀਦੀ ਦੀ ਅਵਧੀ ਨੂੰ ਮਾਣਨਾ।
ਦੋਹਰਾ। ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਅਖਵਾਈ।
ਭਾਈ ਸਾਹਿਬ ਭਾਈ ਜੀਵਨ ਸਿੰਘ ਜੀ ਰੰਗਰੇਟੇ, ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਦਾ ਨਾਮ ਭਾਈ ਜੈਤਾ ਸਿੰਘ ਜੀ ਸੀ, ਪਹਿਲੇ ਭਾਈ ਜੈਤਾ ਜੀ ਸੀ ਤੇ ਅੰਮ੍ਰਿਤ ਦੀ ਦਾਤ ਛਕਣ ਤੋਂ ਬਾਅਦ ਭਾਈ ਜੀਵਨ ਸਿੰਘ ਜੀ ਹੋਇਆ। ਇਹ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਗੁਰੂ ਦੇ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿਰ ਚਾਂਦਨੀ ਚੌਕ ਤੋਂ ਵਾਪਸ ਲੈ ਕੇ ਆਏ ਸੀ। ਹੁਣ ਇਹ ਭਾਈ ਜਿਹੜੇ ਰੰਗਰੇਟੇ ਨੇ ਨਾ, ਭਾਈ ਜੀਵਨ ਸਿੰਘ ਜੀ ਰੰਗਰੇਟੇ, ਕਹਿੰਦੇ ਬੰਦੂਕ ਬੜੀ ਤਗੜੀ ਚਲਾਉਂਦੇ ਨੇ ਜਿਹੜੇ ਰਾਮ ਜੰਗ ਨੇ। ਕਹਿੰਦੇ ਦੋ ਦੋ ਬੰਦੂਕ ਇਹ ਇਕੱਲੇ ਨੂੰ ਚਲਾਉਂਦੇ, ਕਿ ਕਹਿੰਦੇ ਜਿਸ ਪਾਸੇ ਨੂੰ ਆਵਾਜ਼ ਆਉਂਦੀ ਨਾ, ਭਾਈ ਜੀਵਨ ਸਿੰਘ ਜੀ ਉਸ ਪਾਸੇ ਬਿਨਾਂ ਦੇਖੇ ਗੋਲੀ ਛੱਡ ਦਿੰਦੇ ਤੇ ਗੋਲੀ ਆਪਣੇ ਨਿਸ਼ਾਨੇ ਨੂੰ ਪਿੰਨ ਕੇ ਅੱਗੇ ਨੂੰ ਵੱਧਦੀ। ਇਹੋ ਜਿਹੇ ਮਹਾਨ ਬੰਦੂਕੀਏ ਸੀ।
ਏਕ ਬੁਰਜ ਮਧ ਸੋ ਪਇਓ ਏਕਲ ਹੀ ਤੇ ਛਾਏ।
ਹੁਣ ਭਾਈ ਜੀਵਨ ਸਿੰਘ ਜੀ ਨੂੰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਇੱਕ ਬੁਰਜ ਤੇ ਇੱਕ ਮੋਰਚੇ ਤੇ ਬਿਠਾ ਕੇ ਕਿਹਾ ਹੈ ਕਿ ਤੁਸੀਂ ਇੱਥੋਂ ਮੋਰਚਾ ਲੜਨਾ ਹੈ।
ਚਉਪਈ ਠੋਰ ਠੋਰ ਉਰ ਹੁਤੇ ਬਹਾਏ।
ਤੇ ਜਿਹੜੇ ਹੋਰ ਵੀ ਸਿੰਘ ਸੀ ਨਾ, ਉਹਨਾਂ ਨੂੰ ਉਹਨਾਂ ਦਾ ਮੋਰਚਾ ਸਾਂਭਦਿਆਂ ਹੋਇਆ ਸਾਰੀ ਰਣਨੀਤੀ ਦੱਸਦੇ ਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ।
ਪਰ ਦਾਰੂ ਗਇਓ ਉਸੇ ਮੁਕਾਏ।
ਕਹਿੰਦੇ ਲੇਕਿਨ ਸਿੰਘਾਂ ਕੋਲ ਹੁਣ ਦਾਰੂ ਨਹੀਂ ਸੀ, ਦਾਰੂ ਸਿੱਕਾ ਭਾਵ ਗੋਲੀ ਬਰੂਦ ਨਹੀਂ ਰਿਹਾ। ਉਹਨਾਂ ਕੋਲ ਹੁਣ ਦੂਰ ਚਲਾਉਣ ਲਈ ਗੋਲੀਆਂ ਨਹੀਂ ਬਚੀਆਂ ਸੀ, ਬਹੁਤੀਆਂ ਗੋਲੀਆਂ ਨਹੀਂ ਰਹੀਆਂ।
ਥੱਕੇ ਹੁਤੇ ਅਰ ਨੀਂਦ ਅਕਾਏ।
ਉਹ ਜਿਹੜੇ ਸਿੰਘ ਸੀ ਨਾ, ਥੱਕੇ ਵੀ ਬੜੇ ਹੋਏ ਸੀ। ਇੰਨੇ ਸਮਾਂ ਤੋਂ 3-4 ਦਿਨ ਹੋ ਗਏ ਨੇ ਕਿ ਲਗਾਤਾਰ ਜੰਗ ਕਰ ਰਹੇ ਨੇ, ਨਾ ਸੌਣ ਨੂੰ ਸਮਾਂ ਮਿਲਿਆ, ਨਾ ਜਲ ਛਕਣ ਨੂੰ ਸਮਾਂ ਮਿਲਿਆ ਤੇ ਨਾ ਹੀ ਕੋਈ ਅਨਾਜ ਖਾਣ ਨੂੰ ਸਮਾਂ ਮਿਲਿਆ।
ਸਭ ਸਿੰਘ ਮਧ 40 ਏਥਾਏ।
ਕਹਿੰਦੇ ਜਿਹੜੇ 40 ਸਿੰਘ ਆਏ ਸੀ ਨਾ ਭੁੱਖੇ ਭਾਣੇ, ਹੁਣ ਇਹਨਾਂ ਦੇ ਵਿੱਚੋਂ ਵੀ ਕੁਝ ਹੀ ਸਿੰਘ ਬਚੇ ਨੇ।
ਕਿਛ ਜ਼ਖਮੀ ਕਿਛ ਭਰੇ ਥੇ ਮਰੇ।
ਜਿਹੜੇ ਕੁਝ ਕੁ ਸਿੰਘ ਸੀ 40 ਦੇ ਵਿੱਚੋਂ, ਉਹ ਕੱਲ੍ਹ ਦੇ ਇਤਿਹਾਸ ਵਿੱਚ Chamkaur sahib ਦੀ ਜੰਗ ਵਿੱਚ ਸ਼ਹੀਦ ਹੋ ਗਏ ਤੇ ਜਿਹੜੇ ਹੁਣ ਕੁਝ ਕੁ ਬਚੇ ਨੇ, ਜ਼ਖਮੀ ਸਿੰਘ ਹਨ ਪਹਿਲੇ ਦੇ।
ਹਿਮ ਕਰ ਸੁਸੋ ਬਹੁ ਗੁਰ ਕਰੇ।
ਕਹਿੰਦੇ ਹੁਣ ਇਹਨਾਂ ਦੇ ਸਰੀਰ ਦੇ ਅੰਦਰ ਕੋਈ ਸਾਹ ਨਹੀਂ ਹੈ, ਬਹੁਤੀ ਕੋਈ ਜਾਨ ਨਹੀਂ ਹੈ, ਲੇਕਿਨ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ ਕਿ ਇਹਨਾਂ ਭੁੱਖਾ ਰਹਿਣ ਤੋਂ ਬਾਅਦ ਨੀਂਦਰ ਵੀ ਪੂਰੀ ਨਹੀਂ ਹੋਈ, ਫਿਰ ਵੀ ਰਣਤ ਤੇ ਮੈਦਾਨ ਤੇ ਇਹਨਾਂ ਨੇ ਆਪਣੇ ਪੈਰ ਨਹੀਂ ਹਿਲਾਏ, ਉੱਥੇ ਟਿਕੇ ਰਹੇ, ਵੈਰੀਆਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਖਾਲਸੇ ਨੇ।
ਹੁਤੋ ਗਨੀ ਖਾਨ ਗੁਰ ਸੰਗ ਪਠਾਨ।
ਗੁਰੂ ਪਿਆਰਿਓ, ਇਹ ਗਨੀ ਖਾਂ ਤੇ ਨਬੀ ਖਾਂ, ਇਹ ਦੋ ਭਰਾ ਸੀ ਤੇ ਪਠਾਨ ਸੀ। ਇਹ ਹੈ ਤੁਰਕਾਂ ਦੀ ਫੌਜ ਵੀ ਸੀ, ਲੇਕਿਨ ਗੁਰੂ ਘਰ ਦੇ ਸ਼ਰਧਾਲੂ ਸੀ। ਹੁਣ ਇਹ ਜਿਹੜੇ ਭਾਈ ਗਨੀ ਖਾਂ ਤੇ ਨਬੀ ਖਾਂ ਨੇ ਨਾ, ਇਹ ਛੁਪਦੇ ਹੋਏ ਲੁਕਦਿਆਂ ਹੋਇਆਂ ਗੜੀ ਦੇ ਕੋਲ ਆਣ ਪੁੱਜੇ ਨੇ।
ਪਹੁੰਚਿਓ ਭਾਈ ਤਿਸ ਕੋ ਆਣ।
ਗੜੀ ਦੇ ਕੋਲ ਆ ਕੇ ਦੋਏ ਭਾਈ ਹੁਣ ਮਹਾਰਾਜ ਜੀ ਨੂੰ ਆਵਾਜ਼ ਮਾਰਦੇ ਨੇ।
ਮਾਰ ਵਾਜ ਉਨ ਸੱਦਿਓ ਤਾਹੇ।
ਮਹਾਰਾਜ ਜੀਆਂ ਨੂੰ ਬਚਨ ਕਰਦੇ ਨੇ, ਮਹਾਰਾਜ ਜੀ, ਸਾਨੂੰ ਆਪਣੀ ਸੰਗਤ ਵਿੱਚ ਲੈ ਲਵੋ, ਸਾਨੂੰ ਆਪਣੇ ਕੋਲ ਬੁਲਾ ਲਵੋ।
ਆਓ ਨਿਕਸ ਹਮ ਰਖ ਲੇ ਤਾਹੇ।
ਸਾਨੂੰ ਆਪਣੀ ਗੋਦ ਵਿੱਚ ਬਿਠਾ ਦਵੋ, ਸਾਨੂੰ ਆਪ ਜੀ ਦੇ ਲਾਗੇ ਹੀ ਰਹਿਣਾ, ਸਾਨੂੰ ਆਪਣੇ ਕੋਲ ਬੁਲਾ ਲਵੋ। ਇੰਜ ਬਾਹਰੋਂ ਆਵਾਜ਼ ਮਾਰ ਕੇ ਮਹਾਰਾਜ ਜੀਆਂ ਨੂੰ ਨਮਸਕਾਰ ਕਰਦੇ ਨੇ।
ਸੋ ਬਾਤ ਗੁਰ ਕੇ ਕੰਨ ਪਈ।
ਕਹਿੰਦੇ ਜਦੋਂ ਇਹ ਗੱਲ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੂੰ ਅੰਦਰ ਸੁਣਾਈ ਦਿੱਤੀ ਹੈ ਨਾ,
ਸਦ ਪਠਾਨ ਉਸ ਗੱਲ ਸਮਝਾਈ।
ਤਾਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਦੋਵੇਂ ਪਠਾਨ, ਜਿਹੜੇ ਦੋਵੇਂ ਭਰਾ ਸਨ ਨਾ, ਇਹਨਾਂ ਨੂੰ ਆਪਣੇ ਕੋਲ ਬੁਲਾ ਕੇ ਮਹਾਰਾਜ ਜੀਆਂ ਨੇ ਸਾਰੀ ਰਣਨੀਤੀ ਸਮਝਾਈ ਹੈ। ਗੁਰੂ ਪਿਆਰੋ, ਇੱਥੇ ਇਤਿਹਾਸ ਵਿੱਚ ਬਚਨ ਆਉਂਦੇ ਨੇ ਕਿ ਜਿਹੜੇ ਪੰਜ ਸਿੰਘ ਸੀ ਨਾ, ਹੁਣ ਕੁਝ ਕੇ ਪ੍ਰਚਾਰਕ ਕਹਿ ਦਿੰਦੇ ਕਿ ਪੰਜ ਸਿੰਘਾਂ ਨੇ ਆ ਕੇ ਮਹਾਰਾਜ ਜੀਆਂ ਨੂੰ ਹੁਕਮ ਕੀਤਾ। ਗੁਰੂ ਪਿਆਰਿਓ, ਭਾਵ ਬੇਸ਼ੱਕ ਮਹਾਰਾਜ ਜੀ ਨੇ ਗੁਰਿਆਈ ਦਿੱਤੀ ਹੈ, ਲੇਕਿਨ ਗੁਰੂ ਦਾ ਸਿੱਖ ਜਿਹੜਾ ਨਾ ਕਦੇ ਵੀ ਗੁਰੂ ਨੂੰ ਹੁਕਮ ਨਹੀਂ ਕਰ ਸਕਦਾ। ਪੰਜਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਗੜੀ ਨੂੰ ਛੱਡ ਦਵੋ, ਆਪ ਜੀ ਦੀ ਪੰਥ ਨੂੰ ਲੋੜ ਹੈ, ਆਪ ਜੀ ਗੜੀ ਨੂੰ ਛੱਡ ਦਵੋ। ਤੇ ਉਹਨਾਂ ਦੀ ਬੇਨਤੀ ਮੰਨਦਿਆਂ ਹੋਇਆ ਹੁਣ ਮਹਾਰਾਜ ਜੀ ਗਨੀ ਖਾਂ ਤੇ ਨਬੀ ਖਾਂ ਨੂੰ ਸਾਰੀ ਗੱਲ ਦੱਸਦੇ ਨੇ ਕਿ ਹੁਣ ਅਸੀਂ ਗੜੀ ਛੱਡਣੀ ਹੈ, ਸਾਨੂੰ ਬਾਹਰ ਦਾ ਹਾਲ ਦੱਸੋ ਕਿ ਕਿਵੇਂ ਵੈਰੀ ਤੁਰਕਾਂ ਨੇ ਮੋਰਚਾ ਲਗਾਇਆ ਹੈ।
ਲੈ ਚਲ ਹਮ ਕੋ ਆਪਣੇ ਨਾਲ, ਹਮ ਕਰ ਦੇਂਗੇ ਤੁਮੇਂ ਨਿਹਾਲ।
ਤੁਸੀਂ ਸਾਨੂੰ ਬਾਹਰ ਜਿਹੜੇ ਤੁਰਕਾਂ ਨੇ ਮੋਰਚਾ ਲਗਾਇਆ, ਉਹਨਾਂ ਦੇ ਮੋਰਚੇ ਦੇ ਹਾਲ ਦੇ ਬਾਰੇ ਦੱਸੋ ਕਿ ਕਿਵੇਂ ਇਹਨਾਂ ਨੇ ਮੋਰਚਾ ਲਗਾਇਆ ਹੈ, ਤੇ ਤੁਸੀਂ ਸਾਡੀ ਸਹਾਇਤਾ ਕਰੋ ਤੇ ਅਸੀਂ ਤੁਹਾਨੂੰ ਨਿਹਾਲੋ ਨਿਹਾਲ ਕਰ ਦਾਂਗੇ। ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਨੂੰ ਨਿਹਾਲ ਕਰ ਦਾਂਗੇ।
ਉਤੋ ਪਠਾਨ ਸਿਦਕ ਕੋ ਪੂਰੋ।
ਕਹਿੰਦੇ ਜਿਹੜੇ ਦੋ ਪਠਾਨ ਸੀ ਨਾ, ਗਨੀ ਖਾਨ ਤੇ ਨਬੀ ਖਾਨ, ਉਹ ਆਪਣੇ ਸਿਦਕ ਦੇ ਬੜੇ ਪੂਰੇ ਸਨ।
ਉਨੇ ਕਹੀ ਲੈ ਚਲਬ ਜ਼ਰੂਰੋ।
ਉਹ ਕਹਿਣ ਲੱਗੇ, ਮਹਾਰਾਜ ਜੀ, ਅਸੀਂ ਵੀ ਤੁਹਾਡੇ ਨਾਲ ਜਾਵਾਂਗੇ, ਅਸੀਂ ਹੁਣ ਤੁਹਾਨੂੰ ਛੱਡਣਾ ਨਹੀਂ।
ਦੋਹਰਾ। ਹੁਤੀ ਮੋਰੀ ਇੱਕ ਬੁਰਜ ਮਧ, ਸੋ ਗੁਰ ਦਈ ਖੁਲਾਈ।
ਕੱਚੀ ਗਲੀ ਦਾ ਜਿਹੜਾ ਛੋਟਾ ਦਰਵਾਜ਼ਾ ਸੀ ਨਾ, ਉਹ ਧੰਨ ਗੁਰੂ ਕਲਗੀਧਰ ਪਿਤਾ ਜੀ ਨੇ ਹੁਕਮ ਕਰਕੇ ਹੁਣ ਉਹ ਦਰਵਾਜ਼ਾ ਖੁਲਵਾ ਦਿੱਤਾ।
ਕਮਰ ਖੰਜਨ ਇੱਕ ਹੱਥ ਫੜਿਓ, ਉਤ ਮੋਹਰੇ ਕੀਜੇ ਪਾਈ।
ਕਹਿੰਦੇ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਕਮਰ ਕੱਸੇ ਵਿੱਚ ਇੱਕ ਬੜਾ ਬੇਸ਼ਕੀਮਤੀ ਖੰਜਰ ਹੈ ਤੇ ਇੱਕ ਹੱਥ ਵਿੱਚ ਮਹਾਰਾਜ ਜੀਆਂ ਦੇ ਤੇਗ ਹੈ, ਤੇ ਨਾਲ ਪੰਜ ਸਿੱਖ ਮਹਾਰਾਜ ਜੀਆਂ ਦੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਤੇ ਗਨੀ ਖਾਂ ਤੇ ਨਬੀ ਖਾਂ, ਇਹ ਪੰਜੋਂ ਹੁਣ ਮਹਾਰਾਜ ਜੀਆਂ ਦੇ ਨਾਲ ਗੜੀ ਦੇ ਬਾਹਰ ਆਏ ਨੇ।
ਚੌਪਈ। ਨਿਕਸ ਸਤਿਗੁਰੂ ਜਬ ਆਗੇ ਪਠਾਇਓ।
ਕਹਿੰਦੇ ਜਿਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਗੜੀ ਦੇ ਬਾਹਰ ਆਏ ਨਾ,
ਖੜੇ ਪਹਿਰੋ ਕਿਤੇ ਲੰਘ ਨਾ ਪਾਇਓ।
ਤੇ ਬਾਹਰ ਆ ਕੇ ਇਹਨਾਂ ਦਾ ਘੇਰਾ ਦੇਖਦੇ ਨੇ ਕਿ ਬਾਹਰ ਪੈਰ ਰੱਖਣ ਦੀ ਜਗ੍ਹਾ ਨਹੀਂ। ਭਾਵ ਇਹੋ ਜਿਹਾ ਇਹਨਾਂ ਨੇ ਭਿਆਨਕ ਘੇਰਾ ਲਾ ਕੇ ਬੈਠਿਆ ਹੋਇਆ ਹੈ ਕਿ ਕੋਈ ਇਸ ਘੇਰੇ ਤੋਂ ਨਿਕਲ ਨਹੀਂ ਸੀ ਸਕਦਾ।
ਤੋ ਸਤਿਗੁਰੂ ਦਿਓ ਰੋਲੇ ਮਚਾਏ।
ਕਹਿੰਦੇ ਉਸ ਸਮੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ, ਅੱਜ ਉੱਥੇ ਗੁਰਦੁਆਰਾ ਤਾਲੀ ਸਾਹਿਬ ਹੈ, ਮਹਾਰਾਜ ਜੀ ਨੇ ਉੱਥੇ ਤਾੜੀ ਮਾਰ ਕੇ ਗਰਜਦਿਆਂ ਹੋਇਆਂ ਕਿਹਾ ਸੀ, ਪੀਰ ਹਿੰਦ ਜਾ ਰਿਹਾ ਹੈ, ਜੇ ਕਿਸੇ ਤੇ ਸਾਹ ਹੈ ਤੇ ਕੋਈ ਰੋਕ ਸਕਦਾ ਹੈ ਤੇ ਆ ਕੇ ਰੋਕ ਲਵੇ। ਅੱਜ ਉੱਥੇ ਸਥਾਨਕ ਗੁਰਦੁਆਰਾ ਸਾਹਿਬ ਵੀ ਹੈ। ਤੇ ਨਾਲ ਹੀ ਨਾਲ ਮਹਾਰਾਜ ਜੀ ਨੇ ਨਗਾਰੇ ਦੀ ਚੋਟਾਂ ਉੱਥੇ ਗਰਜਾਈ ਸਨ।
ਭਾਗਿਓ ਹਿੰਦ ਇਮ ਕਹਿਓ ਸੁਨਾਏ।
ਪੀਰ ਹਿੰਦ ਇਸ ਗੜੀ ਨੂੰ ਛੱਡ ਕੇ ਜਾ ਰਿਹਾ ਹੈ, ਜੇ ਕੋਈ ਫੜ ਸਕਦਾ ਤੇ ਆ ਕੇ ਫੜ ਲਵੇ। ਇੰਜ ਮਹਾਰਾਜ ਜੀ ਬਚਨ ਕਰਕੇ ਹੁਣ ਅੱਗੇ ਨੂੰ ਵਧੇ ਨੇ।
ਗਿਓ ਗਿਓ ਪਿਓ ਚਾਰੋਂ ਓਰ।
ਕਹਿੰਦੇ ਚਾਰੋਂ ਪਾਸੇ ਰੋਲਾ ਹੀ ਰੋਲਾ ਮਚ ਗਿਆ। ਜਿਹੜੀ ਤੁਰਕਾਂ ਦੀ ਫੌਜ ਹੈ ਨਾ, ਇਹ ਭੈ ਭੀਤ ਹੋ ਗਈ ਤੇ ਇੰਨੀ ਭੈ ਵਿੱਚ ਆ ਗਈ ਕਿ ਆਪਸ ਵਿੱਚ ਇੱਕ ਦੂਏ ਨੂੰ ਵੱਢਣ ਲੱਗ ਪਏ।
ਸਤਿਗੁਰੂ ਪੀ ਕਹੇ ਉਸ ਹੀ ਤੋਰ।
ਕਹਿੰਦੇ ਤੇ ਜਿਹੜਾ ਕੋਈ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਸਾਹਮਣੇ ਆਉਂਦਾ, ਮਹਾਰਾਜ ਜੀ ਆਪਣੇ ਤੇਗ ਨਾਲ ਉਹਦੇ ਦੋ ਟੋਟੇ ਕਰਦੇ ਹੋਏ, ਲਾਸ਼ਾਂ ਦੇ ਢੇਰ ਲਗਾਉਂਦੇ ਹੋਏ, ਉਹ ਕੇਰੇ ਨੂੰ ਪੰਨਦਿਆਂ ਹੋਇਆ ਅੱਗੇ ਨੂੰ ਵਧੇ ਨੇ।
ਤੋ ਪਠਾਨ ਗੁਰ ਆਗੇ ਲਾਇਓ।
ਤੇ ਜਿਹੜੇ ਪਠਾਨ ਸੀ ਨਾ, ਗਨੀ ਖਾਂ ਤੇ ਨਬੀ ਖਾਂ, ਇਹ ਵੀ ਧੰਨ ਗੁਰੂ ਕਲਗੀਧਰ ਜੀ ਦੇ ਪਿੱਛੇ ਪਿੱਛੇ ਨੂੰ ਆ ਰਹੇ ਨੇ।
ਫੜ ਮਤ ਤੁਰਕਨ ਦਰਿਆ ਵਲ ਧਾਇਓ।
ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਇਹਨਾਂ ਤੁਰਕਾਂ ਦੀ ਲਾਸ਼ਾਂ ਦੇ ਢੇਰ ਲਾਉਂਦੇ ਹੋਇਆਂ ਦਰਿਆ ਦੇ ਕੰਢੇ ਕੰਢੇ ਤੋਂ ਹੁਣ ਅੱਗੇ ਵਧੇ ਨੇ।
ਦੌੜ ਦਪੋਰ ਕਰ ਗਏ ਚੱਲ।
ਕਹਿੰਦੇ ਦੌੜ ਦਪੋਰ ਕਰ ਗਏ ਚੱਲ ਗਏ।
ਆਗੇ ਦੇਖਿਓ ਇੱਕ ਮਾਹੀ ਚੱਲ।
ਦਰਿਆ ਦੇ ਕੰਢੇ ਕੰਢੇ ਅੱਗੇ ਅੱਗੇ ਵਧਦੇ ਹੋਏ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਅੱਗੇ ਰਸਤੇ ਵਿੱਚ ਇੱਕ ਮਾਈ ਹੈ, ਇੱਕ ਗੁੱਜਰ ਹੈ ਜੋ ਮੱਝਾਂ ਚਾਰ ਰਿਹਾ ਹੈ। ਉਹ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਰਾਹ ਵਿੱਚ ਮਿਲਿਆ ਹੈ।
ਉਹਨੇ ਲਿਓ ਤੋ ਗੁਰੂ ਪਛਾਨ।
ਉਹ ਜਿਹੜਾ ਮਾਈ ਸੀ ਨਾ, ਉਹਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਪਛਾਣ ਲਿਆ।
ਵਹਿ ਲੱਗਿਓ ਤੋ ਢੰਡ ਸੋ ਪਾਨ।
ਉਹ ਬੜਾ ਰੋਲਾ ਪਾਣ ਲੱਗਿਆ, ਉਹਨੇ ਪਹਿਚਾਨ ਲਿਆ ਕਿ ਇਹ ਉਹੀ ਹੈ ਜਿਹਦੇ ਮਗਰ ਤੁਰਕ ਪਏ ਨੇ। ਉਹ ਬੜਾ ਰੋਲਾ ਪਾਣ ਲੱਗਿਆ ਕਿ ਗੁਰੂ ਇੱਥੇ ਹੈ, ਇੱਥੇ ਹੈ ਬਈ, ਇੱਥੇ ਹੈ। ਇੰਜ ਕਰਕੇ ਉਹਨੇ ਬੜਾ ਰੋਲਾ ਪਾਇਆ।
ਸਤਿਗੁਰੂ ਉਸ ਦਈ ਮੋਹਰ ਫੜਾਈ।
ਕਹਿੰਦੇ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਕਮਰ ਕੱਸੇ ਵਿੱਚ ਜਿਹੜੀ ਮੋਹਰਾਂ ਸੀ ਨਾ, ਮਹਾਰਾਜ ਜੀ ਨੇ ਕੁਝ ਕੁ ਮੋਹਰਾਂ ਕੱਢ ਕੇ ਉਹਦੇ ਸਾਹਮਣੇ ਸੁੱਟੀਆਂ ਕਿ ਲਾਲਚ ਵਸ਼ ਹੋ ਕੇ ਚੁੱਪ ਹੋ ਜਾਵੇਗਾ।
ਤਿਸ ਤੇ ਰੋਲਾ ਹੋਰ ਦਿਓ ਪਾਈ।
ਕਹਿੰਦੇ ਲੇਕਿਨ ਜਿਹੜਾ ਉਹ ਮਾਈ ਸੀ ਨਾ ਗੁੱਜਰ, ਉਹਨੇ ਰੋਲਾ ਘੱਟ ਨਹੀਂ ਕੀਤਾ, ਉਹ ਹੋਰ ਉੱਚਾ ਬੋਲਣ ਲੱਗ ਪਿਆ ਕਿ ਗੁਰੂ ਇੱਥੇ ਹੈ, ਇੱਥੇ ਹੈ।
ਗੁਰ ਸੋਚੇ ਨਾ ਦੇ ਫੜਾਏ।
ਧੰਨ ਗੁਰੂ ਉਹ ਸੋਚਦਾ ਹੈ ਕਿ ਮੈਂ ਗੁਰੂ ਸਾਹਿਬ ਨੂੰ ਫੜਾ ਕੇ ਜਿਹੜੀ ਮੁਗਲ ਹਕੂਮਤ ਹੈ, ਇਸ ਤੋਂ ਬੜੀ ਖਾਸ ਜਿਹੜੀ ਇਮਾਰਤ ਹੈ, ਬੜੀ ਖਾਸ ਜਿਹੜੀ ਗਿਫਟ ਹੈ, ਜਿਵੇਂ ਤੋਹਫਾ ਹੁੰਦਾ ਹੈ, ਸਨਮਾਨ ਲਵਾਂਗਾ।
ਨਾ ਮੰਨੇ ਵਹਿ ਤਿਸ ਹੀ ਗਾਏ।
ਉਹਦਾ ਜਿਹੜਾ ਅੰਤ ਸੀ ਨਾ, ਕਾਲ ਸਮਾਂ, ਹੁਣ ਉਹ ਉਹਦੇ ਸਾਹਮਣੇ ਆਇਆ ਸੀ, ਇਸ ਲਈ ਉਹ ਹੁਣ ਰੋਲਾ ਪਾ ਰਿਹਾ ਸੀ।
ਦੋਹਰਾ। ਤਾਇਓ ਗੁਰ ਆਗੇ ਧਰੀ ਭੇਟ, ਖੰਜਰ ਦਿਓ ਧਸਾਏ।
ਕਹਿੰਦੇ ਹੁਣ ਉਹਦਾ ਕਾਲ ਸਾਹਮਣੇ ਆਇਆ ਸੀ, ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਵੱਲ ਚੜਿਆ ਹੈ। ਮਹਾਰਾਜ ਜੀ ਨੇ ਬਚਨ ਕੀਤੇ, ਮਹਾਰਾਜ ਜੀ ਕਹਿਣ ਲੱਗੇ, ਮਾਈ, ਇਹ ਜਿਹੜਾ ਖੰਜਰ ਹੈ ਨਾ, ਬੜਾ ਬੇਸ਼ਕੀਮਤੀ ਖੰਜਰ ਹੈ, ਬੜੀ ਸੋਨੇ ਦੀ ਮੋਹਰਾਂ ਤੇ ਹੋਰ ਬੜਾ ਖਜ਼ਾਨਾ ਇਸ ਤੇ ਲੱਗਿਆ ਹੋਇਆ ਹੈ। ਇਹ ਲੈ, ਇਹ ਬਖਸ਼ਿਸ਼ ਅਸੀਂ ਤੈਨੂੰ ਕਰਦੇ ਆ, ਤੇਰੀ ਆਉਣ ਵਾਲੀ ਪੀੜ੍ਹੀਆਂ ਰੱਜ ਕੇ ਖਾ ਸਕਦੀਆਂ ਨੇ। ਤੇ ਧੰਨ ਗੁਰੂ ਕਲਗੀਧਰ ਪਿਤਾ ਜੀ ਨੇ ਉਹ ਖੰਜਰ ਉਹਦੇ ਪੇਟ ਵਿੱਚ ਧਸਾ ਦਿੱਤਾ।
ਕੋਲ ਪਾਰ ਉਸ ਬਹੁ ਕਰੀ, ਛੋੜਿਓ ਪ੍ਰਾਨ ਉਡਾਈ।
ਤੇ ਜਿਹੜਾ ਬੜਾ ਮਹਾਰਾਜ ਜੀ ਦੇ ਵੱਲ ਚੜ੍ਹ ਕੇ ਆਇਆ ਸੀ ਨਾ, ਮਹਾਰਾਜ ਜੀਆਂ ਨੇ ਇਹੋ ਜਿਹਾ ਖੰਜਰ ਉਹਦੇ ਢਿੱਡ ਵਿੱਚ ਫਸਾਇਆ ਕਿ ਉਸੇ ਸਮੇਂ ਉਹਦੇ ਪ੍ਰਾਣ ਨਿਕਲ ਗਏ, ਮੌਤ ਨੂੰ ਕਾਲ ਨੂੰ ਭਾਵ ਪਰਲੋਕ ਸਿਧਾਰ ਗਿਆ।
ਚੌਪਈ ਤੋਂ ਸਤਿਗੁਰੂ ਜਬ ਗਏ ਅਗੇਰੇ।
ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਅੱਗੇ ਨੂੰ ਵਧੇ ਨੇ।
ਢੁਕੇ ਮਾਛੀਵਾੜੇ ਨੇਰੇ।
ਮਾਛੀਵਾੜੇ ਦੇ ਜਿਹੜੇ ਜੰਗਲਾਂ ਵਿੱਚ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਜਾ ਪਹੁੰਚੇ ਨੇ।
ਸਤਿਗੁਰ ਕੋ ਗਇਓ ਪਠਾਨ ਬਹਾਏ।
ਤੇ ਜਿਹੜੇ ਪਠਾਨ ਸੀ ਨਾ, ਗਨੀ ਖਾਨ ਤੇ ਨਬੀ ਖਾਨ, ਇਹ ਵੀ ਹੁਣ ਧੰਨ ਗੁਰੂ ਕਲਗੀਧਰ ਜੀ ਦੇ ਪਿੱਛੇ ਪਿੱਛੇ ਮਾਛੀਵਾੜੇ ਦੇ ਜੰਗਲ ਵਿੱਚ ਪੁੱਜੇ ਨੇ। ਗੁਰੂ ਪਿਆਰਿਓ, ਇਹੋ ਹੀ ਪਾਵਨ ਅਸਥਾਨ ਹੈ ਮਾਛੀਵਾੜੇ ਦਾ ਜੰਗਲ, ਜਿੱਥੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਵਿਰਾਜ ਕੇ ਬਚਨ ਕਰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓੜਨ ਨਾਗ ਨਿਵਾਸਾਂ ਦੇ ਰਹਿਣਾ। ਇਹ ਉਹੀ ਪਾਵਨ ਅਸਥਾਨ ਹੈ। ਹੁਣ ਇੱਥੇ ਜਿਹੜੇ ਪਠਾਨ ਨੇ, ਇਹ ਵੀ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਦੇ ਪਿੱਛੇ ਪਿੱਛੇ ਨੂੰ ਆਏ ਨੇ।
ਲਾਇਓ ਖੱਤਰੀ ਗੁਲਾਬੇ ਬੁਲਾਏ।
ਤੇ ਇੱਕ ਗੁਲਾਬਾ ਮਸੰਦ ਸੀ ਜਿਹੜਾ ਗੁਰੂ ਘਰ ਤੋਂ ਪਹਿਲੇ ਖਾਂਦਾ ਰਿਹਾ, ਗੁਰੂ ਘਰ ਦੀ ਖਾਂਦਾ ਰਿਹਾ। ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਭੇਜ ਕੇ ਇਸ ਗੁਲਾਬੇ ਮਸੰਦ ਨੂੰ ਬੁਲਾਵਣਗੇ। ਗੁਰੂ ਪਿਆਰਿਓ, ਦਾਸ ਨੇ ਪਹਿਲੇ ਵੀ ਬੇਨਤੀ ਕੀਤੀ ਸੀ, ਜਿਹੜਾ ਇਹ ਗ੍ਰੰਥ ਹੈ ਕਿ ਖਾਲਸਾ ਰਾਜ ਕਿਵੇਂ ਆਇਆ, ਇਸ ਦੇ ਉੱਪਰ ਇਹ ਗ੍ਰੰਥ ਹੈ। ਇਸ ਲਈ ਇਸ ਵਿੱਚ ਇਤਿਹਾਸ ਜਿਹੜਾ ਟੂਕ ਮਾਤਰ ਹੈ, ਤੇ ਜਿਹੜਾ ਸਹੀ ਇਤਿਹਾਸ ਜੇ ਸਰਵਣ ਕਰਨਾ ਹੋਵੇ ਨਾ ਸੰਪੂਰਨ ਡੂੰਘੇ ਤਰੀਕੇ ਨਾਲ, ਤੇ ਕਵੀਰਾਜ ਕਵੀ ਸੰਤੋਖ ਸਿੰਘ ਜੀ ਦਾ ਗੁਰ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਹੈ। 7 ਸਾਲ ਜਿਹਦੀ ਇਤਿਹਾਸਕ ਕਥਾ ਨੂੰ ਲੱਗਦੇ ਨੇ। ਉਹ ਜਿਹੜਾ ਗ੍ਰੰਥ ਹੈ ਉਹ ਡੂੰਘਾਈ ਦੀ ਕਥਾ ਨਾਲ ਹੈ, ਲੇਕਿਨ ਇਸ ਵਿੱਚ ਇੱਕ ਸੰਖੇਪ ਰੂਪ ਨਾਲ ਟੋਕ ਮਾਤਰ ਜਿਹੜੀ ਕਥਾ ਦੱਸੀ ਗਈ ਹੈ।
ਦੋਹਰਾ। ਸੁਨੋ ਸਾਖੀ ਮਾਛੀਵਾੜੇ, ਗੁਰ ਬਹੇ ਖੱਤਰੀ ਘਰ ਜਾਏ।
ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਨੇ, ਕਹਿੰਦੇ ਹੁਣ ਜਿਹੜੀ ਮਾਛੀਵਾੜੇ ਦੀ ਸਾਖੀ ਤੇ ਕਿਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਗੁਲਾਬੇ ਮਸੰਦ ਦੇ ਘਰ ਜਾ ਕੇ ਟਿਕਾਉਣਾ ਕਰਦੇ ਨੇ।
ਪਠਾਨ ਸੈਯਦ ਖਿਜਮਤ ਕਰੀ, ਗੁਰ ਤੋਰੇ ਸਿਰੋਂ ਉਠਾਏ।
ਤੇ ਕਿਵੇਂ ਕਿਵੇਂ ਗਨੀ ਖਾਂ ਤੇ ਨਬੀ ਖਾਂ ਭਾਈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਉੱਚ ਦਾ ਪੀਰ ਦੱਸ ਕੇ ਹੁਣ ਅੱਗੇ ਨੂੰ ਵਧਣਗੇ, ਉਹ ਇਤਿਹਾਸ ਆਪ ਸੰਗਤ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ। ਗੁਰੂ ਪਿਆਰਿਓ, ਅੱਜ ਦਾ ਜਿਹੜਾ ਸਮਾਂ ਸੀ ਨਾ, ਉਹ ਹੁਣ ਤਕਰੀਬਨ ਸਮਾਪਤ ਹੈ ਤੇ ਬੋਲਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸੰਗਤ ਦਾ ਧੰਨਵਾਦ, ਇਕਾਗਰਤਾ ਬਖਸ਼ ਕੇ ਆਪ ਜੀ ਨੇ ਕਥਾ ਸ਼ਰਵਣ ਕੀਤੀ ਹੈ। ਹੁਣ ਜਿਹੜਾ ਕੱਲ੍ਹ ਦਾ ਇਤਿਹਾਸ ਹੈ, ਕਿਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦਿਆਂ ਹੋਇਆ ਅੱਗੇ ਕਾਂਗੜ ਦੀਨੇ ਵਾਲੇ ਇਲਾਕੇ ਵਿੱਚ ਪੁੱਜਦੇ ਨੇ। ਉਹ ਹੁਣ ਕਥਾ ਕੱਲ੍ਹ ਸ਼ਰਵਣ ਕਰਨੀ ਹੈ।
ਦੋਹਰਾ।
ਸੁਨੋ ਸਾਖੀ ਮਾਛੀਵਾੜੇ, ਗੁਰ ਭਏ ਖੱਤਰੀ ਘਰ ਜਾਏ। ਪਠਾਨ ਸੈਯਦ ਖਿਜਮਤ ਕਰੀ, ਗੁਰ ਤੋਰਹਿ ਸਿਰੋਂ ਉਠਾਏ। ਵਾਹਿਗੁਰੂ ਜੀ।